ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਪਿਛਲੇ ਕੁਝ ਸਾਲਾਂ ਤੋਂ ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਵੱਲੋਂ ਨਵੀਂ ਭਰਤੀ ਕੀਤੇ ਜਾਂਦੇ ਕਰਮਚਾਰੀਆਂ ਨੂੰ 2 ਜਾਂ 3 ਸਾਲਾਂ ਤੱਕ ਪ੍ਰੋਬੇਸ਼ਨ ਪੀਰੀਅਡ ਤੇ ਰੱਖ ਕੇ ਪੜ੍ਹੇ ਲਿਖੇ ਤੇ ਸਕਿਲਡ ਨੌਜਵਾਨ ਲੜਕੇ ਤੇ ਲੜਕੀਆਂ ਨੂੰ ਸਿਰਫ ਬੇਸਿਕ ਤਨਖਾਹ ਦੇ ਕੇ ਉਹਨਾਂ ਦੀ ਆਰਥਿਕ ਲੁੱਟ ਖਸੁੱਟ ਕੀਤੇ ਜਾਣ ਦਾ ਰੁਝਾਨ ਸਾਹਮਣੇ ਆ ਰਿਹਾ ਹੈ। ਇਸ ਲੁੱਟ ਖਸੁੱਟ ਨੂੰ ਭਾਵੇਂ ਨਵੇਂ ਅਪੁਆਇੰਟਡ ਕਰਮਚਾਰੀ ਸਮਝਦੇ ਤਾਂ ਹਨ, ਪਰੰਤੂ ਘੋਰ ਬੇਰੁਜ਼ਗਾਰੀ ਦੇ ਯੁੱਗ ਵਿੱਚ ਉਹ ਆਪਣੀ ਆਵਾਜ਼ ਨੂੰ ਉੱਚਾ ਨਾ ਕਰਕੇ ਸਿਰਫ ਅੰਦਰ ਹੀ ਅੰਦਰ ਸਬਰ ਦਾ ਘੁੱਟ ਭਰ ਕੇ ਕੰਮ ਕਰਦੇ ਰਹਿਣ ਲਈ ਮਜਬੂਰ ਹੁੰਦੇ ਹਨ। ਇਸੇ ਤਰ੍ਹਾਂ ਦਾ ਇੱਕ ਮਾਮਲਾ ਚੰਡੀਗੜ੍ਹ ਵਿਖੇ ਕਥਿਤ ਤੌਰ ਤੇ ਦੇਖਣ ਨੂੰ ਮਿਲਿਆ ਹੈ, ਜਿੱਥੇ 2015 ਵਿੱਚ ਅਪੁਆਇੰਟ ਕੀਤੇ ਗਏ JBT ਤੇ TGT ਟੀਚਰਾਂ ਨੂੰ ਇਨਡੈਫੀਨਿਟ ਪੀਰੀਅਡ ਯਾਨੀ ਅਨਿਸ਼ਚਿਤ ਸਮੇਂ ਤੱਕ ਹੀ ਪ੍ਰੋਬੇਸ਼ਨ ਤੇ ਕੰਮ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ। ਦਰਅਸਲ 10 ਸਾਲ ਪਹਿਲਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਇੱਕ ਐਡਵਰਟੀਜ਼ਮੈਂਟ JBT ਤੇ TGT ਟੀਚਰਾਂ ਦੀ ਭਰਤੀ ਲਈ ਜਾਰੀ ਕੀਤੀ ਸੀ, ਜਿਸ ਸੰਬੰਧੀ ਫਰਵਰੀ 2015 ਵਿੱਚ ਇੱਕ ਰਿਟਨ ਟੈਸਟ ਲਿਆ ਗਿਆ ਸੀ। 2016 ਵਿੱਚ ਕਥਿਤ ਤੌਰ ਤੇ ਇੱਕ ਐਲੀਗੇਸ਼ਨ ਲਗਾਇਆ ਗਿਆ ਕਿ ਹੋ ਸਕਦਾ ਹੈ ਕਿ Competitive ਟੈਸਟ ਦੇ ਕੁਐਸਚਨ ਪੇਪਰ ਲੀਕ ਹੋ ਗਿਆ ਹੋਵੇ। ਇਸ ਐਲੀਗੇਸ਼ਨ ਦੇ ਚਲਦਿਆਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ 12 ਜੁਲਾਈ 2017 ਨੂੰ ਇੱਕ ਵਿਵਾਦਤ ਆਰਡਰ ਜਾਰੀ ਕਰਦੇ ਹੋਏ ਟੀਚਰਾਂ ਦੇ ਪ੍ਰੋਬੇਸ਼ਨ ਪੀਰੀਅਡ ਨੂੰ ਅਨਿਸ਼ਚਿਤ ਸਮੇਂ ਤੱਕ ਵਧਾ ਦਿੱਤਾ ਸੀ। 26 ਅਧਿਆਪਕਾਂ ਨੇ ਐਡਵੋਕੇਟ ਰੋਹਿਤ ਸੇਠ ਰਾਹੀਂ Tribunal ਨੂੰ ਇੱਕ ਵਿਵਾਦਤ ਆਰਡਰ ਵਿਰੁੱਧ ਐਪਲੀਕੇਸ਼ਨ ਦਾਇਰ ਕੀਤੀ। ਇਸ ਤੇ Chandigarh Bench of Central Administrative Tribunal ਨੇ 12 ਜੁਲਾਈ 2017 ਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੁਆਰਾ ਪਾਸ ਕੀਤੇ ਵਿਵਾਦਤ ਆਰਡਰ ਨੂੰ Quash ਕਰ ਦਿੱਤਾ। ਐਪਲੀਕੇਸ਼ਨ ਦੇਣ ਵਾਲੇ ਟੀਚਰਾਂ ਨੇ ਦਲੀਲ ਦਿੱਤੀ ਕਿ 2017 ਵਿੱਚ ਪਾਸ ਕੀਤਾ ਗਿਆ order Punjab Civil Services Rules 1994 ਦੇ ਵਿਰੁੱਧ ਹੈ। ਉਹਨਾਂ ਦਲੀਲ ਦਿੱਤੀ ਕਿ ਪ੍ਰੋਬੇਸ਼ਨ ਪੀਰੀਅਡ ਨੂੰ ਤਾਂ ਤਦ ਹੀ ਵਧਾਇਆ ਜਾ ਸਕਦਾ ਹੈ ਜੇਕਰ ਕਰਮਚਾਰੀ ਵੱਲੋਂ ਮਿਸਕੰਡਕਟ ਕੀਤਾ ਗਿਆ ਹੋਵੇ ਜਾਂ ਕਰਮਚਾਰੀ ਇਨਕੰਪੀਟੈਂਟ ਹੋਵੇ, ਯਾਨੀ ਕਿ ਕੰਮ ਕਰਨ ਦੇ ਸਮਰੱਥ ਹੀ ਨਾ ਹੋਵੇ, ਪਰੰਤੂ ਉਹਨਾਂ ਨੂੰ ਕਿਸੇ ਵੀ ਏਜੰਸੀ ਨੇ ਜਾਂ ਫਿਰ ਸਿੱਟ ਦੁਆਰਾ ਕਦੇ ਵੀ ਉਹਨਾਂ ਦੀ ਅਪੁਆਇੰਟਮੈਂਟ ਸੰਬੰਧੀ ਬੁਲਾਇਆ ਤੱਕ ਨਹੀਂ ਸੀ ਗਿਆ ਤੇ ਨਾ ਹੀ ਕੋਈ ਪੁੱਛ ਪੜਤਾਲ ਕੀਤੀ ਗਈ ਸੀ। ਭਾਵੇਂ ਰਿਸਪੋਂਡੈਂਟ ਨੇ ਦਲੀਲ ਦਿੱਤੀ ਕਿ ਕਈ ਉਮੀਦਵਾਰਾਂ ਦੀਆਂ ਸਰਵਿਸਿਜ਼ ਟਰਮੀਨੇਟ ਕਰ ਦਿੱਤੀਆਂ ਗਈਆਂ ਸਨ ਤੇ ਮਾਮਲਾ ਮਾਣਯੋਗ ਸੁਪਰੀਮ ਕੋਰਟ ਵਿੱਚ ਵਿਚਾਰ ਅਧੀਨ ਹੈ, ਪਰੰਤੂ Tribunal ਨੇ ਐਪਲੀਕੈਂਟਸ ਦੀਆਂ ਦਲੀਲਾਂ ਸੁਣਨ ਤੋਂ ਬਾਅਦ 2017 ਦੇ ਆਰਡਰ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਸ ਨੂੰ ਨਿਯਮਾਂ ਦੇ ਵਿਰੁੱਧ ਸਮਝਿਆ ਤੇ 12 ਜੁਲਾਈ 2017 ਦੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੁਆਰਾ ਪਾਸ ਕੀਤੇ ਗਏ ਵਿਵਾਦਤ ਆਰਡਰ ਨੂੰ Quash ਕਰ ਦਿੱਤਾ। Tribunal ਦੁਆਰਾ ਐਡਮਿਨਿਸਟ੍ਰੇਸ਼ਨ ਨੂੰ ਹਦਾਇਤ ਕੀਤੀ ਗਈ ਕਿ ਪ੍ਰੋਬੇਸ਼ਨ ਤੇ ਚੱਲ ਰਹੇ ਅਧਿਆਪਕਾਂ ਦੇ ਪ੍ਰੋਬੇਸ਼ਨ ਪੀਰੀਅਡ ਦੀਆਂ ਸਰਵਿਸਿਜ਼ ਰੈਗੂਲਰ ਕਰਦੇ ਹੋਏ ਉਹਨਾਂ ਨੂੰ ਐਕਸਟੈਂਡਡ ਪੀਰੀਅਡ ਦੇ ਬੈਨੀਫਿਟ ਵੀ ਦਿੱਤੇ ਜਾਣ। ਫਿਰ ਵੀ ਰਿਸਪੋਂਡੈਂਟ ਦੁਆਰਾ ਪਾਸ ਕੀਤਾ ਗਿਆ ਆਰਡਰ ਉਹਨਾਂ ਦੁਆਰਾ ਫਾਈਲ ਕੀਤੀ ਗਈ ਇੱਕ SLP ਦੀ ਆਊਟਕਮ ਤੇ ਨਿਰਭਰ ਕਰੇਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ Chandigarh Bench of the Central Administrative Tribunal ਦੁਆਰਾ ਪ੍ਰੋਬੇਸ਼ਨ ਪੀਰੀਅਡ ਨੂੰ ਅਨਿਸ਼ਚਿਤ ਸਮੇਂ ਤੱਕ ਵਧਾਏ ਜਾਣ ਦੇ ਜੁਲਾਈ 2017 ਦੇ ਆਰਡਰ ਨੂੰ Quash ਕੀਤੇ ਜਾਣ ਦੇ ਨਤੀਜੇ ਵਜੋਂ ਕੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਸੰਬੰਧਿਤ JBT, TGT ਟੀਚਰਾਂ ਤੇ Tribunal ਦਾ ਫੈਸਲਾ ਇਮੀਡੀਏਟਲੀ ਲਾਗੂ ਕਰਦੀ ਹੈ ਜਾਂ ਫਿਰ ਮਾਣਯੋਗ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ ਗਈ SLP ਦੇ ਫਾਈਨਲ ਫੈਸਲੇ ਦੀ ਉਡੀਕ ਕਰਦੇ ਹੋਏ ਫਿਲਹਾਲ ਮਾਮਲੇ ਨੂੰ ਔਨ ਹੋਲਡ ਹੀ ਰੱਖਿਆ ਜਾਂਦਾ ਹੈ। ਇੱਥੇ ਅਸੀਂ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਵੀਡੀਓ ਅਸੀਂ ਚੰਡੀਗੜ੍ਹ ਟ੍ਰਿਬਿਊਨ ਵਿੱਚ ਛਪੀ ਇੱਕ ਖਬਰ ਦੇ ਹਵਾਲੇ ਨਾਲ ਪੇਸ਼ ਕਰ ਰਹੇ ਹਾਂ। ਆਸ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।